ਅਸੀਂ ਮੁਕੱਦਮਾ ਨੰਬਰ 10 ਦੇ ਸਬੰਧ ਵਿੱਚ ਕਰ ਰਹੇ ਹਾਂ ਜਿਹੜਾ ਅਸੀਂ ਆਮ ਜਗਤ ਦੇ ਵਿੱਚ ਜਿਹੜਾ ਹੈਗਾ ਥਾਣਾ 에어ਪੋਰਟ ਦੇ ਵਿੱਚ ਜਿਹੜਾ ਦਰਜ ਕੀਤਾ ਆ ਇਸ ਥਾਣੇ ਦੇ ਵਿੱਚ ਇੱਕ ਕਰਨ ਮਸੀ ਸਾਗਰ ਸ਼ਰਮਾ ਅਤੇ ਮਦਨ ਮਸੀ ਜਿਹੜਾ ਹੈਗਾ ਇਹ ਫੜੇ ਗਏ ਨੇ ਵਿਅਕਤੀ ਫੜੇ ਗਏ ਨੇ ਇਹਨਾਂ ਦੇ ਕੋਲੋਂ ਅਸੀਂ ਜਿਹੜੇ ਹੈਗੇ ਦੋ ਪਿਸਟਲ 32 ਬੋਲ ਪੰਜ ਕਾਰਤੂਸ ਇੱਕ ਖਡਾਉਣਾ ਪਿਸਟਲ ਤੇ ਇੱਕ ਲੋਹੇ ਦੀ ਕਿਰਤ ਜਿਹੜੀ ਹੈ ਬਰਾਮਦ ਕੀਤੀ ਹੈ ਇਹਦੇ ਵਿੱਚ ਦੱਸਣਾ ਚਾਹਾਂਗੇ ਕਿ ਜਿਹੜਾ ਮਦਨ ਮਸੀ ਹੈਗਾ ਇਹਦੇ ਤੇ ਆਲਰੇਡੀ ਚਾਰ ਮੁਕੱਦਮੇ ਜਿਹੜੇ ਦਰਜ ਹੋ ਗਿਆ ਦੋ ਐਨਡੀਪੀਸੀ ਐਟ ਦੇ ਹੈਗੇ ਨੇ ਔਰ ਇੱਕ ਮੁਕੱਦਮਾ ਇਹਦੇ ਉੱਤੇ 307 ਸੋ ਇਹ ਬੜਾ ਹਾਰਡ ਕੋਰ ਕ੍ਰਾਈਮਨਲ ਸੀਗਾ ਜਿਹੜਾ ਇਹਨੂੰ ਫੜਿਆ ਗਿਆ ਹੈ ਉਹਦੇ ਵਿੱਚ ਬੜੀ ਵੱਡੀ ਕਾਨੂੰ ਕਾਮਯਾਬੀ ਮਿਲਿਆ ਐ ਐਸਐਚਓ 에어ਪੋਰਟ ਤੇ ਇਹਨਾਂ ਦੀ ਟੀਮ ਨੇ ਫਿਕਸਰ ਬਲ ਲੋਕ ਸਭਾ ਦੀ ਇਲੈਕਸ਼ਨਸ ਨੇ ਕੀ ਲੱਗਦਾ ਕਿ ਇਸਤਾਨ ਦੇ ਜਿਹੜੇ ਲੋਗ ਨੇ ਜਿਹੜੇ ਇਨਵੋਲਵਡਸ ਕਿੰਨਾ ਫੜੇ ਜਾ ਰਹੇ ਨੇ ਲੱਗਦਾ ਕੋਈ ਕੋਈ ਟੈਗ ਕਰਨ ਦੀ ਕੋਸ਼ਿਸ਼ ਸੀ ਕਿ ਕਿਸ ਤਰ੍ਹਾਂ ਸੀਗਾ ਸਾਰਾ ਨਹੀਂ ਦੇਖੋ ਇਹ ਤਾਂ ਜਿਹੜੀ ਹੈਗੇ ਨਾ ਡਿਡੈਕਸ਼ਨ ਹੁੰਦੀ ਆ ਕਿ ਤੁਹਾਡੇ ਕੋਲ ਸੀਕ੍ਰੀਟ ਇਨਫੋਰਮੇਸ਼ਨ ਹੁੰਦੀ ਹੈ ਕੋਈ ਬੰਦਾ ਕ੍ਰਾਈਮਲ ਕਾਰਾਈਂ ਕੋਈ ਕਰ ਰਿਹਾ ਹੁੰਦਾ ਤੇ ਉਹਦੇ ਵਿੱਚ ਜਿਹੜੀ ਤੁਸੀਂ ਹੈਗੀ ਉਹਨੂੰ ਡਿਟੈਕਟ ਕਰਦੇ ਹੋ ਤਾਂ ਰੂਟੀਨ ਪੁਲਿਸ ਆ ਜਿਹੜਾ ਹੈਗਾ ਕੋਈ ਅਸੀਂ ਦੂਸਰੀ ਗੱਲ ਦੀ ਇਹਨਾਂ ਦੀ ਏਜ ਸਰ ਕੀ ਹੈ ਜੀ ਇਹਨਾਂ ਦੀ ਜਿਹੜਾ ਸਾਰਿਆਂ ਦੀ ਏਜ ਜਿਹੜੀ ਹੈਗੀ 20 ਤੋਂ 25 ਸਾਲ ਦੇ ਵਿੱਚ ਵਿੱਚ ਹੈ ਔਰ ਇਹਨਾਂ ਦੀ ਐਜੂਕੇਸ਼ਨ ਵੀ ਜਿਹੜੀ ਹੈਗੀ ਆ 8 ਤੋਂ ਲੈ ਕੇ 12 ਪਲੱਸ 2 ਤੱਕ ਸਰ ਬੈਕਗ੍ਰਾਉਂਡ ਕੀ ਹੈ ਇਹਨਾਂ ਦੀ ਬੈਕਗ੍ਰਾਉਂਡ ਇਹਨਾਂ ਦੀ ਲੁੱਟਾ ਖੋਹ ਕਰਨ ਦੀ ਵਾਅਦਾਦਦੀ ਜਿਹੜੀ ਹੈਗੀ ਆ ਔਰ ਇਹਨਾਂ ਦੇ ਮਦਨ ਜਿਹੜਾ ਹੈਗਾ ਉਹਦੇ ਉੱਤੇ ਚਾਰ ਮੁਕਦਮੇ ਤਰਜ ਹੈਗੇ ਨੇ ਔਰ ਇਸੇ ਤਰ੍ਹਾਂ ਸਾਗਰ ਜਿਹੜਾ ਹੈਗਾ ਉਹਦੇ ਉੱਤੇ ਇੱਕ ਐਨਡੀਪੀ ਸੈਟ ਦਾ ਇਹ ਖਾਸ এয়ারਪੋਰਟ ਤੋਂ ਬੜੇ ਜ਼ਿਆਦਾ ਲਾਗੇ ਚੱਲੇ। এয়ারਪੋਰਟ ਦੇ ਲਾਗੇ ਬਲਸਕੰਦਰ ਪਿੰਡ ਹੈਗਾ, ਉਹਦੀਆਂ ਮੜੀਆਂ ਹੈਗੀਆਂ ਉੱਥੋਂ। ਸਰ, ਲੈਕਚਰਸ ਵੀ ਨੇ, ਤੁਸੀਂ ਕੀ ਆਮ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ? ਕਿਉਂਕਿ ਬਹੁਤ ਸਾਰੀਆਂ ਇਸ ਤਰ੍ਹਾਂ ਦੀ ਚੀਜ਼ਾਂ ਨੇ ਗੁੱਸ ਨਜ਼ਰ ਆਉਂਦੀਆਂ ਨੇ ਜਿਹੜੀਆਂ ਲਵਾਰਸੀ ਨਜ਼ਰ ਆਉਂਦੀਆਂ ਨੇ, ਉਹਨਾਂ ਨੂੰ ਕੀ ਬੀਤ ਕਰਨਾ। ਦੇਖੋ ਉਹਨਾਂ ਸਾਰਿਆਂ ਦੇ ਲਈ ਸਾਨੂੰ ਸਾਨੂੰ ਤੁਹਾਨੂੰ ਸਾਰਿਆਂ ਨੂੰ ਤੁਹਾਡੇ माध्यम ਨਾਲ ਹੀ ਸਾਰੇ ਸਿਟੀਜ਼ਨਸ ਨੂੰ ਅਪੀਲ ਕਰਦੇ ਹਾਂ ਕਿ ਜੇ ਕੋਈ ਵੀ ਤੁਹਾਨੂੰ ਕੋਈ ਛੱਤੀ ਚੀਜ਼ ਮਿਲਦੀ ਹੈ ਜਿਹੜੀ ਲੱਗਦੀ ਹੈ ਕਿ ਇਹ ਜਿਹੜੀ ਇਹਦੇ ਵਿੱਚ ਕੋਈ ਚੀਜ਼ ਹੋ ਸਕਦੀ ਹੈ। ਉਨੂੰ ਉਹਦੇ ਉਸਤੇ ਬਾਰੇ ਜਿਹੜਾ ਨੀਅਰੈਸਟ ਪੁਲਿਸ ਸਟੇਸ਼ਨ ਹੈ ਉਹਨੂੰ ਜ਼ਰੂਰ ਇਨਫਾਰਮੇਸ਼ਨ ਦਿੱਤੀ। ਅਸੀਂ ਮੁਕੱਦਮਾ ਨੰਬਰ 10 ਦੇ ਸਬੰਧ ਵਿੱਚ ਕਰ ਰਹੇ ਹਾਂ ਜਿਹੜਾ ਅਸੀਂ ਆਮ ਜਗਤ ਦੇ ਵਿੱਚ ਜਿਹੜਾ ਹੈਗਾ ਥਾਣਾ 에어ਪੋਰਟ ਦੇ ਵਿੱਚ ਜਿਹੜਾ ਦਰਜ ਕੀਤਾ ਆ। ਇਸ ਥਾਣੇ ਦੇ ਵਿੱਚ ਇੱਕ ਕਰਨ ਮਸੀ ਸਾਗਰ ਸ਼ਰਮਾ ਅਤੇ ਮਦਨ ਮਸੀ ਜਿਹੜਾ ਹੈਗਾ ਇਹ ਫੜੇ ਗਏ ਨੇ ਵਿਅਕਤੀ ਫੜੇ ਗਏ ਨੇ। ਇਹਨਾਂ ਦੇ ਕੋਲੋਂ ਅਸੀਂ ਜਿਹੜੇ ਹੈਗੇ ਦੋ ਪਿਸਟਲ 32 ਬੋਲ 5 ਕਾਰਤੂਸ ਇੱਕ ਖਡਾਉਣਾ ਪਿਸਟਲ ਤੇ ਇੱਕ ਲੋਹੇ ਦੀ ਕਿਰਤ ਜਿਹੜੀ ਹੈ ਬਰਾਮਦ ਕੀਤੀ ਆ। ਇਹਦੇ ਵਿੱਚ ਦੱਸਣਾ ਚਾਹਾਂਗੇ ਕਿ ਜਿਹੜਾ ਮਦਨ ਮਸੀ ਹੈਗਾ ਇਹਦੇ ਤੇ ਆਲਰੇਡੀ ਔਰ ਇੱਕ ਮੁਕਦਮਾ ਇਹਦੇ ਉੱਤੇ 307 ਦਾ ਦਰਜ ਹੈਗਾ ਸੋ ਇਹ ਬੜਾ ਹਾਰਡ ਕੋਰ ਕ੍ਰਿਮੀਨਲ ਸੀਗਾ ਜਿਹੜਾ ਇਹਨੂੰ ਫੜਿਆ ਗਿਆ ਹੈ ਉਹਦੇ ਵਿੱਚ ਬੜੀ ਵੱਡੀ ਕਾਨੂੰ ਕਾਮਯਾਬੀ ਮਿਲਿਆ ਐ ਐਸਐਚਓ 에어ਪੋਰਟ ਤੇ ਇਹਨਾਂ ਦੀ ਟੀਮ ਨੇ ਫਿਕਸਰ ਬਲ ਲੋਕ ਸਭਾ ਦੀ ਇਲੈਕਸ਼ਨਸ ਨੇ ਕੀ ਲੱਗਦਾ ਕਿ ਇਸ ਤਰ੍ਹਾਂ ਦੇ ਜਿਹੜੇ ਲੋਕ ਨੇ ਜਿਹੜੇ ਰਵਲਵਰਸ ਜਿੱਦਾਂ ਫੜੇ ਜਾ ਰਹੇ ਨੇ ਲੱਗਦਾ ਕੋਈ ਕੋਈ ਟੈਕ ਕਰਨ ਦੀ ਕੋਸ਼ਿਸ਼ ਸੀ ਕਿ ਕਿਸ ਤਰ੍ਹਾਂ ਸੀਗਾ ਸਾਰਾ ਨਹੀਂ ਦੇਖੋ ਇਹ ਤਾਂ ਜਿਹੜੀ ਹੈਗੇ ਨਾ ਡਿਡੈਕਸ਼ਨ ਹੁੰਦੀ ਆ ਕਿ ਤੁਹਾਡੇ ਕੋਲ ਸੀਕ੍ਰੀਟ ਇਨਫੋਰਮੇਸ਼ਨ ਹੁੰਦੀ ਹੈ ਕੋਈ ਬੰਦਾ ਕ੍ਰਿਮੀਨਲ ਕਾਰਾਈਂ ਕੋਈ ਕਰ ਰਿਹਾ ਹੁੰਦਾ ਤੇ ਉਹਦੇ ਵਿੱਚ ਜਿਹੜੀ ਤੁਸੀਂ ਹੈਗੀ ਉਹਨੂੰ ਡਿਟੈਕਟ ਕਰਦੇ ਹੋ ਤਾਂ ਰੂਟੀਨ ਪੁਲਿਸ ਆ ਜਿਹੜਾ ਹੈਗਾ ਕੋਈ ਅਸੀਂ ਦੂਸਰੀ ਗੱਲ ਦੀ ਇਹਨਾਂ ਦੀ ਏਸ ਕੀ ਹੈ ਜੀ ਜਿਹੜਾ ਸਾਰਿਆਂ ਦੀ ਏਸ ਜਿਹੜੀ ਹੈਗੀ ਹੈ 20 ਤੋਂ 25 ਸਾਲ ਦੇ ਵਿੱਚ ਵਿੱਚ ਹੈ ਔਰ ਇਹਨਾਂ ਦੀ ਐਜੂਕੇਸ਼ਨ ਵੀ ਜਿਹੜੀ ਹੈਗੀ ਹੈ 8 ਤੋਂ ਲੈ ਕੇ ਪਲੱਸ 2 ਤੱਕ ਸਰ ਬੈਕਗ੍ਰਾਉਂਡ ਕੀ ਹੈ ਇਹਨਾਂ ਦੀ ਬੈਕਗ੍ਰਾਉਂਡ ਇਹਨਾਂ ਦੀ ਲੁੱਟਾ ਖੋਹ ਕਰਨ ਦੀ ਵਾਦਦਾਦੀ ਜਿਹੜੀ ਹੈਗੀ ਹੈ ਔਰ ਇਹਨਾਂ ਦੇ ਮਤਨ ਜਿਹੜਾ ਹੈਗਾ ਉਹਦੇ ਉੱਤੇ ਚਾਰ ਮੁਕਦਮੇ ਦਰਜ ਹੈਗੇ ਨੇ ਔਰ ਇਸੇ ਤਰ੍ਹਾਂ ਸਾਗਰ ਜਿਹੜਾ ਹੈਗਾ ਉਹਦੇ ਉੱਤੇ ਇੱਕ ਐਨਡੀਪੀ ਸਟਾਫ ਹੈ ਸਰੇ ਖਾਸ 에어ਪੋਰਟ ਤੋਂ ਬੜੇ ਜਿਆਦਾ ਲਾਗੇ ਚੱਲੇ। 에어ਪੋਰਟ ਦੇ ਲਾਗੇ ਬਲ ਸਿਕੰਦਰ ਪਿੰਡ ਹੈਗਾ ਉਹਦੀਆਂ ਮੜੀਆਂ ਹੈਗੀਆਂ ਉੱਥੋਂ। ਸਰ ਇਲੈਕਸ਼ਨਸ ਵੀ ਨੇ ਤੁਸੀਂ ਕੀ ਆਮ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਕਿਉਂਕਿ ਬਹੁਤ ਸਾਰੀਆਂ ਇਸ ਤਰ੍ਹਾਂ ਦੀ ਚੀਜ਼ਾਂ ਨੇ ਹੁਣ ਨਜ਼ਰ ਆਉਂਦੀਆਂ ਨੇ ਜਿਹੜੀਆਂ ਲਵਾਰਸੀ ਨਜ਼ਰ ਆਉਂਦੀਆਂ ਨੇ ਉਹਨਾਂ ਨੂੰ ਕੀ ਬੀਕਣਾ। ਦੇਖੋ ਉਹ ਸਾਰਿਆਂ ਦੇ ਲਈ ਸਾਨੂੰ ਸਾਨੂੰ ਤੁਹਾਨੂੰ ਸਾਰਿਆਂ ਨੂੰ ਤੁਹਾਡੇ माध्यम ਨਾਲ ਹੀ ਸਾਰੇ ਸਿਟੀਜ਼ਨਸ ਨੂੰ ਅਪੀਲ ਕਰਦੇ ਹਾਂ ਕਿ ਜੇ ਕੋਈ ਵੀ ਤੁਹਾਨੂੰ ਕੋਈ ਛੱਟੀ ਚੀਜ਼ ਮਿਲਦੀ ਹੈ ਜਿਹੜੀ ਲੱਗਦੀ ਹੈ ਕਿ ਇਹ ਜਿਹੜੀ ਇਹਦੇ ਵਿੱਚ ਕੋਈ ਚੀਜ਼ ਹੋ ਸਕਦੀ ਹੈ। ਉਹਨੂੰ ਉਹਦੇ ਉਸਤੇ ਬਾਰੇ ਜਿਹੜੇ ਨੀਅਰੈਸਟ ਪੁਲਿਸ ਸਟੇਸ਼ਨ ਹੈ ਉਹਨੂੰ ਜ਼ਰੂਰ ਇਨਫੋਰਮੇਸ਼ਨ ਕੀ